ਇੱਕ ਸੌ ਵੀਹ ਕਰੋੜ ਦੀ ਐਫ ਡੀ ਕਹਿੰਦੇ ਬਈ ਆਪਦੀ ਮਰਜ਼ੀ ਨਾਲ ਹੀ ਤੁੜਵਾ ਲਈ ਹੈ ਤੇ ਤਿੰਨ ਬੀਡੀਪੀਓ ਹੁਣ ਸਸਪੈਂਡ ਹੋ ਗਏ ਨੇ। ਇਹ ਕੀ ਮਸਲਾ ਜੀ? ਐਡੀ ਵੱਡੀ ਐਫ ਡੀ ਤੇ ਕਿਵੇਂ ਐਡੀਆਂ ਵੱਡੀਆਂ ਕਾਰਵਾਈਆਂ ਕਰ ਜਾਂਦੇ ਨੇ?
ਸਰ, ਤੁਸੀਂ ਵਜ਼ੀਰਾਬਾਦ ਦੀ ਗੱਲ ਸੁਣੀ ਹੈ? ਸਰਹੰਦ ਦੇ ਨੇੜੇ ਇੱਕ ਪਿੰਡ ਆ ਵਜ਼ੀਰਾਬਾਦ।
ਜੀ।
ਪਿਛਲੇ ਦਿਨੀ ਉੱਥੇ ਇੱਕ ਬੜਾ ਦਿਲਚਸਪ ਮਾਮਲਾ ਵਾਪਰਿਆ।
ਹੂੰ।
ਪਿੰਡ ਦੀ ਹੁੰਦਾ ਕੀ ਹੈ ਕਿ ਸ਼ਾਮਲਾਟ ਜ਼ਮੀਨ ਜਦੋਂ ਕਿਸੇ ਕਾਰਜ ਵਾਸਤੇ ਵਰਤੀ ਜਾਂਦੀ ਹੈ ਤਾਂ ਉਹਦੀ ਜਿਹੜੀ ਇਨਕਮ ਹੁੰਦੀ ਆ ਉਹ ਤਾਂ ਬੰਦ ਹੋ ਗਈ ਪਿੰਡ ਦੀ, ਸ਼ਾਮਲਾਟ ਜ਼ਮੀਨ ਗਈ, ਪਰ ਜੋ ਉਹਦੀ ਵੈਲਿਊ ਹੁੰਦੀ ਹੈ ਉਹ ਸਟੇਟ ਬੈਂਕ ਆਫ ਇੰਡੀਆ ਦੇ ਇੱਕ ਨੇੜਲੇ ਬ੍ਰਾਂਚ ਦੇ ਵਿੱਚ ਜਾ ਕੇ ਐਫ ਡੀ ਹੋਣੀ ਹੁੰਦੀ ਆ, ਜਿੱਥੇ ਇੰਟਰਸਟ ਰੇਟ ਮਿਲਦਾ ਹੈ।
ਹੂੰ। ਜੀ। ਹੂੰ। ਹੂੰ। ਜੀ।
ਉਹ ਇੰਟਰਸਟ ਦੇ ਨਾਲ ਤੁਹਾਡੇ ਪਿੰਡ ਦੇ ਵਿਕਾਸ ਕਾਰਜ ਹੁੰਦੇ ਰਹਿੰਦੇ ਆ। ਸੋ ਸਰਕਾਰ ਦਾ ਕਨਸੈਪਟ ਇਹ ਆ, ਠੀਕ ਹੈ ਜੀ।
ਹੂੰ। ਜੀ।
ਉਹਦੇ ਵਿੱਚ ਜਿਵੇਂ ਪੰਚਾਇਤ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇੱਦਾਂ ਉਹਨਾਂ ਦੇ ਉੱਤੇ ਇੱਕ ਕੈਪ ਹੁੰਦੀ ਹੈ ਕਿ ਇਹਦੋਂ ਵੱਧ ਤੁਸੀਂ ਰੁਪਈਏ ਨਹੀਂ ਕਢਾ ਸਕਦੇ, ਠੀਕ ਹੈ ਜੀ।
ਜੀ।
ਜ਼ਿਲ੍ਹਾ ਪ੍ਰੀਸ਼ਦ ਤੇ ਸ਼ਾਇਦ ਕੈਪ ਨਹੀਂ ਹੈ, ਬਾਕੀਆਂ ਤੇ ਕੋਈ ਚਾਰ ਲੱਖ, ਕੋਈ ਦਸ ਲੱਖ, ਇੱਦਾਂ ਕੈਪ ਹੈ।
ਹੂੰ।
ਵਜ਼ੀਰਾਬਾਦ 'ਚ ਕੀ ਹੋਇਆ ਸਰ, ਸ਼ਾਇਦ ਚੁਤਾਲੀ ਕਰੋੜ ਕਿ ਚਾਲੀ ਕਰੋੜ ਇੰਨੇ ਦੀ ਐਫ ਡੀ ਸੀਗੀ ਜਿੰਨੇ ਦੀ ਵੀ, ਉਹਦੇ ਚੋਂ ਅਠਾਈ ਉਨੱਤੀ ਕਰੋੜ ਰੁਪਈਆ ਨਿਕਲ ਗਿਆ ਸਰ।
ਜੀ। ਉਹ ਕੈਪ ਕੂਪ ਤੇ ਫਿਰ ਰਹੀ ਕੁਛ ਨਹੀਂ।
ਉਹ ਸਰਪੰਚ ਸੀ ਇਹਨਾਂ ਦਾ ਹੀ ਨੇੜੂ ਸੀਗਾ, ਇਹਨਾਂ ਦਾ ਹੀ ਮਤਲਬ ਕਿ ਲੀਡਰਾਂ ਦਾ ਨੇੜੂ ਸੀ, ਚਹੇਤਾ ਸੀ।
ਹੂੰ। ਜੀ। ਹੂੰ।
ਉਹ ਹੁਣ ਜਿਹੜਾ ਸੈਕਟਰੀ ਆ ਉਹ ਤਾਂ ਕਹਿੰਦਾ ਮੇਰੇ ਸਾਈਨ ਹੀ ਨਹੀਂ, ਪਰ ਮਾਮਲਾ ਵਿਜੀਲੈਂਸ ਕੋਲ ਆ।
ਹੂੰ।
ਉਹ ਕਹਿੰਦੇ ਮਿਲੀ ਭਗਤ ਦੇ ਨਾਲ ਸਭ ਕੁਝ ਹੋ ਗਿਆ ਸਾਰੇ ਇੱਕ ਪਿੰਡ ਦੇ ਵਿੱਚ।
ਜੀ। ਕਮਾਲ ਹੈ ਜੀ।
ਹੁਣ ਉਹ ਜਿਵੇਂ ਦੱਬਦਾ ਕਿੱਥੇ, ਉਹ ਸਰਪੰਚ ਪਤਾ ਨਹੀਂ ਲੱਭਦਾ ਕਿੱਥੇ ਆ।
ਹੂੰ।
ਇਹ ਵਜ਼ੀਰਾਬਾਦ ਦੀ ਘਟਨਾ ਸਰਹੰਦ ਦੇ ਬਿਲਕੁਲ ਨਾਲ ਆ।
ਜੀ।
ਇਦਾਂ ਹੀ ਇਹ ਨਾ ਕੂਮ ਕਲਾਂ ਜਿਹੜਾ
ਹੂੰ।
ਇਸ ਇਲਾਕੇ ਦੇ ਵਿੱਚ ਛੇ ਪਿੰਡਾਂ ਨੂੰ ਦੋ ਸੌ ਚੁਤਾਲੀ ਕਰੋੜ ਰੁਪਈਆ ਮਿਲਿਆ ਸੀ, ਜਿਹਦੇ ਚੋਂ ਸ਼ਾਇਦ ਇੱਕ ਸੌ ਸੱਠ ਕਰੋੜ ਦੀ ਇਹ ਨਾ ਹੋਈ ਸੀਗੀ ਐਫ ਡੀ ਹੋ ਗਈ।
ਜੀ। ਐਫ ਡੀ। ਜੀ।
ਚਲੋ ਮਤਲਬ ਕਿ ਇੰਨੇ ਕੁ ਵਿੱਚੋਂ ਲਾ ਲਓ, ਕੋਈ ਹੋ ਸਕਦਾ ਅਮਾਉਂਟ ਇੱਧਰ ਉੱਧਰ, ਮੇਰੇ ਤੋਂ ਫਿਗਰ ਇੱਧਰ ਉੱਧਰ ਹੋ ਜਾਵੇ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ, ਅੰਦਾਜ਼ਨ ਆਪਾਂ ਗੱਲ ਕਰਦੇ।
ਉਹਦੇ ਚੋਂ ਇੱਕ ਸੌ ਵੀਹ ਕਰੋੜ ਰੁਪਈਆ ਜਿਹੜਾ ਉਹ ਇਦਾਂ ਹੀ ਮਤਲਬ ਕਿ ਇੱਕ ਤਾਂ ਜਿਵੇਂ ਮੈਂ ਕਿਹਾ ਕਿ ਐਸ ਬੀ ਆਈ the branch 'ਚ ਜਾਣਾ ਚਾਹੀਦਾ ਸੀ ਐਫ ਡੀ, ਉਹ ਨਿੱਜੀ ਬੈਂਕਾਂ 'ਚ ਚਲੇ ਗਿਆ, ਖਾਤਿਆਂ 'ਚ ਚਲੇ ਗਿਆ।
ਜੀ। ਹੂੰ। ਜੀ।
ਉਸ ਤੋਂ ਬਾਅਦ ਮਤਲਬ ਕਿ ਜਿੱਦਾਂ ਅਖੇ ਜੀ ਐਸ ਫਰਮ ਨੂੰ ਗਿਆ, ਉਹ ਫਰਮ ਦਾ ਕੋਈ ਦਫ਼ਤਰ ਹੀ ਹੈ ਨਹੀਂ ਜ਼ਿਲ੍ਹੇ ਦੇ ਵਿੱਚ।
ਹੂੰ।
ਛੱਬੀ ਕਰੋੜ ਸ਼ਾਇਦ ਧਨਾਂਸੂ ਦੇ ਸਟੇਡੀਅਮ ਦਾ ਉਹ ਉਹਦਾ ਰੌਲਾ ਪੈ ਗਿਆ। ਮਤਲਬ ਕਿ ਇੱਦਾਂ ਖੁਰਦ-ਬੁਰਦ ਹੋ ਗਿਆ ਜੀ, ਲਗਭਗ ਸਵਾ ਸੌ ਕਰੋੜ ਰੁਪਈਆ।
ਇੱਕ ਸੌ ਵੀਹ ਕਰੋੜ ਰੁਪਏ। ਹੂੰ। ਕਮਾਲ ਹੈ।
ਤੇ ਉਹਦੇ 'ਚ ਹੁਣ ਇਹਨਾਂ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਤਿੰਨ ਬੀਡੀਪੀਓ ਜਿਹੜੇ ਆ ਉਹ ਸਸਪੈਂਡ ਕੀਤੇ ਆ, ਪਰ ਇਕੱਲੇ ਇਹ ਇਸ ਪੱਧਰ ਤੇ ਘੁਟਾਲਾ ਹੋ ਗਿਆ ਸਰ ਕਿ ਕੁੱਤੇ ਹਿੱਸਾ ਪੱਤੀ ਉੱਤੇ ਵੀ ਗਿਆ, ਇਹ ਗੱਲ ਵੇਖਣੀ ਹੋ ਗਿਆ।
ਜੀ ਜੀ ਜੀ। ਹੂੰ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਕਿੱਡੀਆਂ ਸਕੀਮਾਂ ਲੱਗ ਰਹੀਆਂ ਨੇ ਸਰ, ਐਫ ਡੀ ਟੁੱਟ ਰਹੀ ਹੈ ਜੀ, ਸਭ ਕੁਝ, ਮਤਲਬ ਕਿ ਕੀ ਯਾਰ ਇੰਨੀ ਕਰਪਸ਼ਨ, ਇੰਨਾ ਮਤਲਬ ਕਿ ਅੰਨ੍ਹੇਵਾਹ ਹੀ ਕੰਮ ਚੱਲਦਾ ਪਿਆ।
ਅਕਸਰ ਨਿਕਲੇ ਆਉਂਦੀਆਂ ਹੁੰਦੀਆਂ ਗੱਲਾਂ ਵੀ ਉਹ ਤੋਂ ਵੀ ਸੀ ਕੋਈ। ਹੂੰ।
ਸੋ ਤਿੰਨ ਮੁੱਢਲੇ ਤੌਰ ਤੇ ਕਹਿ ਲਓ ਕਿ ਬੀਡੀਪੀਓ ਜਿਹੜੇ ਸਸਪੈਂਡ ਕਰ ਦਿੱਤੇ ਗਏ।
ਜੀ।
ਇਹ ਛੇ ਪਿੰਡਾਂ ਦਾ ਰੌਲਾ ਸੀਗਾ, ਤਾਂ ਬਹੁਤ ਵੱਡੀ ਅਮਾਉਂਟ ਇਹਨਾਂ ਨੂੰ ਮਿਲੀ ਸੀਗੀ।
ਹੂੰ। ਜੀ। ਬਿਲਕੁਲ ਬਿਲਕੁਲ।
ਇਹਦੇ ਵਿੱਚੋਂ ਫਿਕਸ ਡਿਪੋਜ਼ਿਟ ਦੇ ਵਿੱਚ ਜਿਹੜੀ ਰਕਮ ਗਈ ਸੀ, ਉਹਦੇ ਚੋਂ ਲਗਭਗ ਸਵਾ ਸੌ ਕਰੋੜ ਦਾ ਹੇਰ ਫੇਰ ਸਮਝਿਆ ਜਾ ਰਿਹਾ ਜੀ।
ਜੀ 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 ਸੱਚਮੁੱਚ ਭਾਈ ਜਾਂਚ ਜੂੰਚ ਹੋਵੇ, ਪਤਾ ਲੱਗੇ ਵੀ ਇਕੱਲੇ ਇਹੀ ਕਰ ਗਏ ਕਿ ਕੋਈ ਹੋਰ ਵੀ ਸੀ, ਪਰ ਨਿਕਲੇ ਆਉਂਦੇ ਹੁੰਦੇ ਅਕਸਰ ਜਦੋਂ ਕੋਈ ਜਾਂਚ ਹੁੰਦੀ ਹੈ ਤੇ ਬੜਾ ਕੁਝ ਨਿਕਲਦਾ ਹੈ। ਬਲਹਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਮਿਹਰਬਾਨੀ।
ਪਟਵਾਰੀਆਂ ਦੀ ਭਰਤੀ ਉਹ ਸੀ ਸੱਤ ਸੌ ਸਮਥਿੰਗ ਜਿਹੜੀ ਭਰਤੀ ਭਰਤੀ ਹੈ ਸੱਤ ਸੌ ਦਸ, ਉਹਦਾ ਸੁਣੋ, ਗੱਲ ਸੁਣਨ ਵਾਲੀ ਆ।
ਜੀ। ਬਿਲਕੁਲ ਬਿਲਕੁਲ।
ਉੱਨੀ ਸੌ ਛਿਆਹਠ ਦਾ ਜਿਹੜਾ ਪਟਵਾਰ ਰੂਲ ਸੀਗਾ, ਉਹਦੇ ਤਹਿਤ ਇੱਕ ਸਾਲ ਕਹਿ ਲਓ ਕਿ ਪਟਵਾਰ ਸਕੂਲ ਟ੍ਰੇਨਿੰਗ ਤੇ ਛੇ ਮਹੀਨੇ ਫੀਲਡ ਟ੍ਰੇਨਿੰਗ, ਇਹ ਟ੍ਰੇਨਿੰਗ ਸਰਵਿਸ ਦਾ ਹਿੱਸਾ ਨਹੀਂ, ਠੀਕ ਹੈ ਜੀ।
ਜੀ।
ਅਤੇ ਇਸ ਤੋਂ ਬਾਅਦ ਪਟਵਾਰ ਪੇਪਰ ਲੈ ਕੇ ਪਟਵਾਰੀ ਨੂੰ ਪੱਕੇ ਤੌਰ ਤੇ ਨਿਯੁਕਤ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਤਿੰਨ ਸਾਲ ਜੋ ਪ੍ਰੋਬੇਸ਼ਨ ਆ ਗਿਆ, ਠੀਕ ਹੈ ਜੀ, ਤਾਂ ਟੋਟਲ ਮਤਲਬ ਕਿ ਸਾਢੇ ਚਾਰ ਸਾਲ ਹੋ ਗਏ ਉਹਦੇ, ਠੀਕ ਹੈ ਜੀ।
ਹੂੰ।
ਮਤਲਬ ਪਟਵਾਰ ਰੂਲਸ ਜਿਹੜੇ ਸੀਗੇ ਉਹਦੇ ਮੁਤਾਬਕ, ਠੀਕ ਹੈ ਜੀ।
ਹੂੰ।
ਮਤਲਬ ਇੱਕ ਸਾਲ ਦੀ ਹੋ ਗਈ ਸਕੂਲ ਟ੍ਰੇਨਿੰਗ, ਛੇ ਮਹੀਨਿਆਂ ਦੀ ਫੀਲਡ ਟ੍ਰੇਨਿੰਗ, ਤਿੰਨ ਮਹੀਨਿਆਂ ਦਾ ਪ੍ਰੋਬੇਸ਼ਨ ਪੀਰੀਅਡ।
ਜੀ। ਹੂੰ।
ਫਿਰ ਇਹ ਜਿਹੜੀ ਵੀਹ ਸੌ ਤੇਈ ਵਾਲੀ ਅਮੈਂਡਮੈਂਟ ਸੀਗੀ, ਠੀਕ ਹੈ ਜੀ, ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਪਟਵਾਰ ਸਰਵਿਸ ਰੂਲਸ ਦੇ ਤਹਿਤ ਇੱਕ ਸਾਲ ਪਟਵਾਰ ਕੁੱਲ ਟ੍ਰੇਨਿੰਗ, ਨੌ ਮਹੀਨੇ ਸਕੂਲ ਟ੍ਰੇਨਿੰਗ, ਤਿੰਨ ਮਹੀਨੇ ਫੀਲਡ ਟ੍ਰੇਨਿੰਗ, ਇਹ ਇੱਕ ਸਾਲ ਸਰਵਿਸ 'ਚ ਸ਼ਾਮਲ ਹੈ, ਤਿੰਨ ਸਾਲ ਜੋ ਪ੍ਰੋਬੇਸ਼ਨ ਵਿੱਚ ਸ਼ਾਮਲ ਹੈ।
ਜੀ।
ਪਰ ਇਹ ਰੂਲਸ ਸੱਤ ਸੌ ਦਸ ਪਟਵਾਰੀਆਂ ਤੇ ਲਾਗੂ ਨਹੀਂ ਹੁੰਦਾ, ਮਤਲਬ ਕਿ ਕੋਰਟ ਦਾ ਫੈਸਲਾ ਆ ਗਿਆ, ਠੀਕ ਹੈ ਜੀ।
ਹੂੰ। ਜੀ।
ਹੁਣ ਸੱਤ ਸੌ ਦਸ ਬੈਂਚ ਦੇ ਪਟਵਾਰੀਆਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ।
ਹੂੰ।
ਇਹਨਾਂ ਦੇ ਹੀ ਜੋ ਮਤਲਬ ਅਮੈਂਡਮੈਂਟ ਸੀ ਉਹਨੂੰ ਪਾਸੇ ਕਰ ਦਿਓ ਰੂਲਸ ਦੇ ਮੁਤਾਬਕ, ਠੀਕ ਹੈ ਜੀ।
ਜੀ।
ਟ੍ਰੇਨਿੰਗ ਪੂਰੀ ਹੋ ਚੁੱਕੀ ਹੈ। ਕਮਾਲ ਦੀ ਗੱਲ ਹੈ ਕਿ ਮਾਲ ਡਿਪਾਰਟਮੈਂਟ ਸਰ ਇਹਨਾਂ ਦਾ ਪੇਪਰ ਹੀ ਨਹੀਂ ਲੈ ਰਿਹਾ,
ਹੂੰ। ਜਦੋਂ ਕਿ ਜ਼ਰੂਰਤ ਬਹੁਤ ਹੈ।
ਤੇ ਉਹ ਆਪਣਾ ਪੀਰੀਅਡ ਪੂਰਾ ਕਰ ਚੁੱਕੇ ਸਰ, ਠੀਕ ਹੈ ਜੀ।
ਹੂੰ।
ਟ੍ਰੇਨਿੰਗ ਇਕੱਤੀ ਮਾਰਚ ਨੂੰ ਇਹਨਾਂ ਦੀ ਖਤਮ ਹੋ ਗਈ ਹੈ।
ਜੀ ਜੀ।
ਕਮਾਲ ਦੀ ਗੱਲ ਹੈ ਕਿ ਪੇਪਰ ਹੀ ਕੰਡਕਟ ਨਹੀਂ ਕੀਤਾ ਜਾ ਰਿਹਾ। ਇਹ ਸੱਤ ਸੌ ਦਸ ਬੱਚਾ ਹੈ, ਐਵੇਂ ਨਾ ਇਹਨਾਂ ਦੇ ਪਿੱਛੇ ਲੱਗ ਕੇ ਗਾਲਾਂ ਕੱਢੀ ਜਾਇਆ ਕਰੋ ਪਟਵਾਰੀਆਂ ਨੂੰ।
ਹੂੰ।
ਇਹਨਾਂ ਨੂੰ ਪਤਾ ਕਿੰਨਾ ਮਿਲ ਰਿਹਾ ਹੋਊਗਾ? ਅਠਾਰਾਂ ਹਜ਼ਾਰ, ਉੱਨੀ ਹਜ਼ਾਰ ਰੁਪਇਆ ਸਰ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਇਹ ਕੋਈ ਪੈਸਾ ਉੱਤੋਂ ਬਣਾ ਸਕਦੇ ਆ ਵੀ ਜੇ ਕੱਲ ਨੂੰ ਫੜੇਗਾ ਤੇ ਸਾਨੂੰ ਤੇ ਸਾਡੇ ਤੇ ਤੱਪੜ ਰੋਲ ਦੇਣੇ ਆ।
ਹੂੰ। ਆ ਵੀ ਜਾਊ। ਹੂੰ। ਜੀ। ਆ ਪ੍ਰੋਬੇਸ਼ਨ ਪੀਰੀਅਡ ਇਹੀ ਹੁੰਦਾ ਹੈ ਵੀ ਇੱਧਰ ਵੀ ਲਮਕਾਈ ਚੱਲੋ, ਅੱਗੇ ਵੀ ਨਾ ਵਧਣ ਦਿਓ, ਦੋਨੇ ਬਸ ਰੱਖੋ।
ਆਹੀ ਹੁੰਦਾ ਸਰ। ਸਰ ਆ ਕੀ ਆ?
ਹੂੰ।
ਇਹ ਕਿਹੜਾ ਕਿਹੜਾ ਤੁਹਾਡਾ ਗਵਰਨੈਂਸ ਮਾਡਲ ਹੈ?
ਜੀ।
ਅੱਛਾ, ਕਿਉਂ? ਕਿਉਂਕਿ ਅੱਜ ਹੀ ਇਹਨਾਂ ਨੇ, ਤੁਸੀਂ ਦੇਖੋ, ਅੱਜ ਨਹੀਂ ਕੱਲ ਇਹਨਾਂ ਨੇ ਕੀ ਕੀਤਾ ਕਿ ਉਹ ਜਿਹੜੇ ਰਿਟਾਇਰ ਰੱਖੇ ਸੀਗੇ ਮਾਲ ਡਿਪਾਰਟਮੈਂਟ 'ਚ, ਜਿਨ੍ਹਾਂ ਨੂੰ ਕੰਪਿਊਟਰ ਦਾ ਊੜਾ ਆੜਾ ਵੀ ਨਹੀਂ ਆਉਂਦਾ ਹੋਣਾ, ਆਹ ਮੁੰਡੇ ਤੇ ਐਕਸਪਰਟ ਨੇ, ਕੁੜੀਆਂ ਐਕਸਪਰਟ ਨੇ, ਅੱਜ ਦੇ ਦੌਰ ਦੀ ਪੜ੍ਹਾਈ ਕੀਤੀ ਵੀ ਹੈ, ਉਹ ਉਹਨਾਂ ਨੂੰ ਛੇ ਮਹੀਨੇ ਦੀ ਫੇਰ ਐਕਸਟੈਂਸ਼ਨ ਦੇ ਦਿੱਤੀ ਹੈ ਸਰ।
ਹੂੰ। ਜੀ। ਨਹੀਂ ਆਉਂਦਾ, ਬਿਲਕੁਲ। ਹੂੰ ਹੂੰ ਹੂੰ। ਹੂੰ, ਜੀ। ਬਿਲਕੁਲ।
ਕੀ ਇਹ ਬੇਰੁਜ਼ਗਾਰਾਂ ਦੇ ਨਾਲ ਧੱਕਾ ਨਹੀਂ ਹੈ?
ਬਹੁਤ ਧੱਕਾ ਹੈ।
ਕਿ ਜਿਹੜੇ ਆ ਸੱਤ ਸੌ ਦਸ ਬੈਠੇ ਨੇ, ਜਿਹੜੇ ਤਿਆਰ ਨੇ, ਜਿਹੜੇ ਤਿਆਰ ਨੇ, ਹਰੇਕ ਸ਼ਰਤ ਪੂਰੀ ਕਰਕੇ ਐ ਸੀਟ ਲੈਣ ਵਾਸਤੇ ਤਿਆਰ ਨੇ।
ਹੂੰ। ਜੀ। ਜੀ, ਬਿਲਕੁਲ ਕਾਬਲ ਨੇ ਜਿਹੜੇ।
ਕਮਾਲ ਦੀ ਗੱਲ ਹੈ ਯਾਰ, ਤੁਸੀਂ ਕਿਹੜਾ ਗਵਰਨੈਂਸ ਮਾਡਲ ਪੇਸ਼ ਕਰ ਰਹੇ ਹੋ?
ਹੂੰ।
ਸ਼ਰਮ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਤੁਹਾਡੇ ਕੋਲ ਸੱਤ ਸੌ ਦਸ ਬੰਦਾ ਤਿਆਰ ਹੈ ਤੇ ਐਕਸਟੈਂਸ਼ਨ ਦੇ ਰਹੇ ਜੇ ਤੁਸੀਂ, ਜਿਹੜੇ ਆਪਦੀ ਲਾਈਫ ਦੇ ਵਿੱਚ ਸਾਰਾ ਕੁਝ ਕਰ ਚੁੱਕੇ ਆ, ਜਿਨ੍ਹਾਂ ਚੋਂ ਐਨਰਜੀ ਵੀ ਖਤਮ ਹੋ ਚੁੱਕੀ ਹੈ, ਜਿਨ੍ਹਾਂ ਚੋਂ ਨਵਾਂ ਆਈਡੀਆ ਵੀ ਖਤਮ ਹੋ ਚੁੱਕਾ ਹੈ, ਜਿਨ੍ਹਾਂ ਨੂੰ ਕੋਈ ਡਰ ਨਹੀਂ ਹੈ ਸਸਪੈਂਸ਼ਨ ਦਾ, ਫਲਾਂ ਢਮਕਾਂ ਦਾ, ਸਭ ਕੁਝ।
ਜੀ। ਕਰ ਚੁੱਕੇ, ਬਿਲਕੁਲ। ਹੂੰ। ਹੂੰ। ਹਾਂ, ਬਿਲਕੁਲ ਬਿਲਕੁਲ, ਫ੍ਰੀ, ਸਭ ਕਾਸੇ ਵਾਸਤੇ ਫ੍ਰੀ ਨੇ।
ਸਰ, ਸ਼ਰਮ ਨੂੰ ਹੱਥ ਮਾਰੋ।
ਜੀ।
ਦਰਖਾਸਤ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਤੇ ਪੰਜਾਬੀਓ ਧਿਆਨ ਦਿਓ, ਇਹ ਤੁਹਾਡੇ ਹੀ ਬੱਚੇ ਆ।
ਹੂੰ।
ਤਾਂ ਇੱਕ ਨੈਰੇਟਿਵ ਬਣਾ ਦਿੱਤਾ ਜਾਂਦਾ, ਤੁਸੀਂ ਪੁਲਿਸ ਮਗਰ ਪੈਂਦੇ ਹੋ ਤਾਂ ਪੁਲਿਸ ਨੂੰ ਹੀ ਗਾਲਾਂ, ਪਟਵਾਰੀਆਂ ਮਗਰ ਪੈਂਦੇ ਪਟਵਾਰੀਆਂ ਨੂੰ ਹੀ ਗਾਲਾਂ।
ਹੂੰ।
ਠੀਕ ਹੈ ਯਾਰ, ਘਰ 'ਚ ਵੀ ਜੀ ਮਾੜਾ ਹੁੰਦਾ, ਡਿਪਾਰਟਮੈਂਟ 'ਚ ਵੀ ਕੁਝ ਜੀ ਮਾੜੇ ਹੁੰਦੇ ਆ ਹੁੰਦੇ ਆ ਕੁਝ ਚੰਗੇ ਹੁੰਦੇ ਆ, ਇਦਾਂ ਹੀ ਚੱਲਦਾ।
ਜੀ। ਹੂੰ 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 ਹੁੰਦੇ ਆ। ਹੂੰ।
ਪਰ ਰੌਲਾ ਤਾਂ ਨੀਤੀਆਂ ਦਾ ਹੈ ਨਾ ਸਾਹਿਬ। ਅਸੀਂ ਕਹਿੰਦੇ ਕਿ ਇਹਨਾਂ ਨੂੰ ਪੂਰਾ ਦਿਓ ਹੱਕ ਤੇ ਇਹਨਾਂ ਤੋਂ ਤੁੰਨ ਕੇ ਕੰਮ ਕਰਾਓ, ਠੀਕ ਹੈ ਨਾ?
ਹੂੰ। ਕੰਮ ਕਰਾਓ, ਬਿਲਕੁਲ ਜੀ।
ਫੜੋ ਇਹਨਾਂ ਨੂੰ ਜਿਹੜਾ ਕੋਈ ਚੋਰੀ ਕਰਦਾ, ਪਰ ਜੋ ਹੱਕ ਬਣਦਾ ਕਿਸੇ ਦਾ ਸਾਹਿਬ, ਉਹ ਤੇ ਮਿਲਣਾ ਚਾਹੀਦਾ ਨਾ।
ਹੂੰ।
ਪਰ ਪਤਾ ਨਹੀਂ।
ਜੀ ਜੀ ਜੀ। ਪਰ ਹੱਕ ਮੰਗਣਗੇ ਤੇ ਫਿਰ ਉਹ ਅੱਗੇ ਡਾਂਗਾ ਡੰਡੇ ਉਹ ਹੈਗੇ ਨੇ, ਉਹ ਚੀਜ਼ਾਂ ਮਿਲ ਜਾਂਦੀਆਂ ਨੇ, ਪਰ ਹੱਕ ਨਹੀਂ ਮਿਲਦੇ ਫਿਰ।
ਸਹੀ ਹੈ ਜੀ, ਸਹੀ ਹੈ ਜੀ। ਹੁਣ ਇਹਨਾਂ ਦੇ ਮਗਰ ਨਾ ਪੈ ਜਾਓ, ਇਹ ਮੈਂ ਹੀ ਜਾਣਕਾਰੀ ਹਾਸਲ ਕੀਤੀ ਹੈ ਜੀ।
<laughs> ਜੀ।
ਆ ਤੁਹਾਡੀ ਐਕਸਟੈਂਸ਼ਨ ਤੋਂ ਬਾਅਦ ਕਿਤੇ ਲੱਭਦੇ ਫਿਰੋ ਕਿ ਮਿੰਟੂ ਨੂੰ ਕੌਣ ਦੱਸ ਆਇਆ, ਠੀਕ ਹੈ ਨਾ ਜੀ?
ਹੂੰ।
ਅੱਜ ਕੱਲ੍ਹ ਇਹ ਵੀ ਬੜੀ ਦਹਿਸ਼ਤ ਜ਼ਦਾ ਕਹਿ ਲਓ ਕਿ ਇਸ ਵੇਲੇ ਅਫਸਰਸ਼ਾਹੀ ਜਾਂ ਕਹਿ ਲਓ ਕਰਮਚਾਰੀਆਂ ਦੇ ਵਿੱਚ ਹੈ ਨਾ, ਕਿ ਇਹਨਾਂ ਨੂੰ ਜਾਣਕਾਰੀਆਂ ਕੌਣ ਦਿੰਦਾ ਜੀ।
ਆਹੋ, ਇੱਕ ਸੋਰਸ ਦੱਸੋ। ਜੀ। ਹੂੰ।
ਪਨ ਮੀਡੀਆ ਵਾਲੇ ਕੱਢ ਹੀ ਦਿੱਤੇ ਪਿੱਛੇ ਜੇ, ਉਹਨਾਂ ਤੇ ਦੋਸ਼ ਕੀ ਲਾਇਆ ਕਿ ਤੁਸੀਂ ਪੱਤਰਕਾਰਾਂ ਨੂੰ ਜਾਣਕਾਰੀ ਲੀਕ ਕਰਦੇ ਹੋ ਜੀ।
ਜੀ। ਹੂੰ।
ਉਹ ਪੰਜਾਬੀ ਮੁੰਡੇ ਕੁੜੀਆਂ ਕੱਢ ਦਿੱਤੇ
ਜੀ ਜੀ।
ਵੀਹ ਦੇ ਕਰੀਬ, ਰੌਲਾ ਰੂਲਾ ਪਾਇਆ। ਕੀ ਕਰੀਏ, ਚੁੱਪ ਕਰਕੇ ਬਹਿ ਗਏ ਜੀ।
ਕੀ ਕਰੇ, ਬਿਲਕੁਲ ਬਿਲਕੁਲ, ਉਹੀ ਹੈ ਨਾ ਬਾਈ, ਹੱਕ ਤੇ ਇੱਥੇ ਮੰਗ ਨਹੀਂ ਸਕਦੇ। ਅਭਿਸ਼ੇਕ ਜੀ ਦੱਸ ਰਹੇ ਨੇ ਕਿ ਉੱਨੀ ਹਜ਼ਾਰ ਨੌ ਸੌ ਰੁਪਈਆ ਬੇਸਿਕ ਪੇ ਹੈ, ਇਹਨਾਂ ਦੀ ਸੈਲਰੀ ਹੈ, ਬਹੁਤ ਥੋੜ੍ਹੀ ਹੈ, ਮਾਮੂਲੀ ਹੈ।
ਆਹ ਦੇਖ ਲਓ ਸਰ, ਵਿਆਹ ਵੀ ਨਹੀਂ ਕਰਾ ਸਕਦੇ ਹੋ ਉੱਨੀ ਹਜ਼ਾਰ ਨੌ ਸੌ ਚ ਕੀ ਆਪਦੇ ਖਰਚੇ ਕੱਢਣਗੇ ਕਿ ਘਰ ਵਾਲੀ ਨੂੰ ਉੱਥੇ ਮੇਕਅਪ ਕਰਵਾਉਣ ਲਿਜਾਣਗੇ ਜੀ?
ਜੀ। ਹੂੰ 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 ਜ਼ਰੂਰਤਾਂ, ਬੇਸਿਕ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਮੁੱਢਲੀਆਂ ਜ਼ਰੂਰਤਾਂ ਨਹੀਂ ਪੂਰੀਆਂ।
ਸੈੱਲ ਸਰ ਉੱਨੀ ਹਜ਼ਾਰ ਉੱਨੀ ਹਜ਼ਾਰ ਰੁਪਏ ਚ ਕੀ ਬਣਦਾ ਸਰ? ਨਾ ਆਊਟਸੋਰਸ ਵਾਲੇ ਦਾ ਬਣਦਾ ਜੀ, ਨਾ ਕਿਸੇ ਪੱਕੇ ਦਾ, ਕਿਸੇ ਦਾ ਨਹੀਂ ਬਣਦਾ ਜੀ।
ਜੀ। ਬਿਲਕੁਲ ਜੀ, ਬਿਲਕੁਲ ਕਿਸੇ ਦਾ ਨਹੀਂ ਬਣਦਾ।
ਇਹਨਾਂ ਨੂੰ ਕਹੋ ਤੇ ਸਹੀ, ਤੁਸੀਂ ਵੀਹ ਹਜ਼ਾਰ ਨਾਲ ਮਹੀਨਾ ਕੱਢ ਕੇ ਦਿਖਾਓ ਹੁਣ, ਚਾਹੇ ਕੋਈ ਮੋਬਾਈਲ ਮਕੈਨਿਕ ਹੈ ਤੇ ਚਾਹੇ ਕੁਝ ਵੀ ਹੈ, ਉਹਨੂੰ ਕਹ ਵਾਪਸ ਆ, ਵੀਹ ਹਜ਼ਾਰ ਦਿੰਨੇ ਆ ਤੈਨੂੰ, ਆ ਜਾ।
ਹੂੰ। ਹੂੰ। ਜੀ ਹਾਂ, ਬਿਲਕੁਲ ਬਿਲਕੁਲ।
ਹੁਣ ਸੌ ਪੱਖੇ ਅੱਗੇ ਛੁਰੀਆਂ ਵਾਲਾ ਪੱਖਾ ਲਾ ਕੇ ਸੌਂ ਖਾਣ ਕਿਤੇ ਚਾਰ ਰਾਤਾਂ।
ਇਹਦਾ ਰੌਲਾ ਰੌਲਾ ਪਾ ਦੇਣਾ।
ਹੁਣ ਜਿਹੜਾ ਕਹਿੰਦੇ ਮੈਂ ਮੈਂ ਪਟਿਆਂ ਨੂੰ ਬਰੋਜ਼ੇ ਲਾਉਂਦਾ ਰਿਹਾ, ਆਓ ਆਓ ਆਪਾਂ ਦੋਨੇ ਸੌਂਨੇ ਖੇਤ ਦੇ ਵਿੱਚ, ਦੇਖਦੇ ਨੀਂਦ ਕਿਹਨੂੰ ਚੱਜ ਨਾਲ ਆਉਂਦੀ ਹੈ।
ਆਪ ਹੀ ਧਰਨੇ ਲਾ ਦੇਣੇ। ਹੂੰ। ਜੀ। ਬਿਲਕੁਲ ਮਿੰਟੂ।